ਇਹ ਏਕਤਾ ਜਿੰਦਾਬਾਦ ਹੈ ਤੇ ਜਿੰਦਾਬਾਦ ਰਹੂਗੀ। ਨੇ ਆ ਫਲਾਣੇ ਦੇ ਆਹ ਕਰ ਦਿੰਦੇ ਆ, ਮੂਵਮੈਂਟਾਂ ਅਸੀਂ ਤੋੜ ਦਿੰਦੇ ਆ, ਪਰ ਯੂਥ ਇੱਕ ਇਹੋ ਜਿਹੀ ਚੀਜ਼ ਆ ਜਿਹਨੂੰ ਨਾ ਕਦੇ ਤੋੜਿਆ ਜਾ ਸਕਦਾ, ਨਾ ਕਦੇ ਮਰੋੜਿਆ ਜਾ ਸਕਦਾ। ਆ ਜਿਹੜੇ ਸਾਡੇ ਇੱਥੇ ਪੱਚੀ ਪੱਚੀ ਸਾਲ ਦੇ, ਵੀਹ ਵੀਹ ਸਾਲ ਦੇ, ਤੀਹ ਤੀਹ ਸਾਲ ਦੇ ਨੌਜਵਾਨ ਖੜੇ ਨੇ, ਇਹਨਾਂ ਮਰਨੋਂ ਡਰਦੇ ਨੇ ਤਾਂ ਮਾਰਨੋਂ ਡਰਦੇ ਨੇ। ਡਰਦੇ ਹੋ? ਝੰਡੇ ਚੱਕਾਂਗੇ, ਦਿੱਲੀ ਤੱਕ ਜਾਵਾਂਗੇ। ਤੇ ਇਸੇ ਤਰ੍ਹਾਂ ਦਾ ਇਕੱਠ ਅੱਜ ਪੱਚੀ ਤਰੀਕ ਤੋਂ ਬਾਅਦ ਦੇਖ ਕੇ ਤੇ ਅੱਗੇ ਵੀ ਦੇਖਣ ਨੂੰ ਮਿਲੇ, ਇਹ ਸਾਰੇ ਦਿਲਾਂ ਦੇ ਵਿੱਚ ਲੈ ਕੇ ਜਾਇਓ। ਇਹ ਨਹੀਂ ਜਾਣਾ ਕਿ ਆਪਾਂ ਇਹ ਧਰਨੇ ਤੇ ਗਏ ਤੇ ਕੱਲ ਨੂੰ ਜਾ ਕੇ ਆਪਾਂ ਆਰਾਮ ਕਰਾਂਗੇ, ਠੀਕ ਹੈ ਨਾ? ਜਾਣਾ। ਇਹ ਏਕਤਾ ਜਿੰਦਾਬਾਦ ਹੈ ਤੇ ਜਿੰਦਾਬਾਦ ਰਹੂਗੀ। ਤੇ ਸਭ ਤੋਂ ਵੱਡੀ ਗੱਲ ਆ, ਉਧਰ ਬਾਈ ਸਿੱਧੂ ਮੂਸੇ ਵਾਲੇ ਵਰਗੇ, ਉਧਰ ਦੀਪ ਵਰਗੇ, ਇਧਰੋਂ ਬਾਈ ਜੋਧੇ ਵਰਗੇ, ਮੰਨੇ ਵਰਗੇ, ਤਰ੍ਹਾਂ ਤਰ੍ਹਾਂ ਦੇ ਜਾ ਕੇ ਚਾਹੇ ਬਾਵੇ ਹਰੀ ਨਾਭੇ ਬੈਠੇ ਨੇ, ਜਗ੍ਹਾ ਜਗ੍ਹਾ ਤੇ ਜਾ ਕੇ ਬੈਠੇ ਨੇ, ਉਹਨਾਂ ਦਾ ਧੰਨਵਾਦ ਤਾਂ ਹੈ ਹੀ ਆ। ਪਰ ਮੈਂ ਕਹਿੰਦਾ ਇੱਕ ਜਗ੍ਹਾ ਤੇ ਬੈਠੋ, ਇੱਕ ਜਗ੍ਹਾ ਤੇ ਹੱਲਾ ਮਾਰੋ ਤਾਂ ਕਿ ਇੰਨਾ ਯੂਥ ਸਭ ਨੂੰ ਦਿਸੇ ਕਿ ਉਹਨਾਂ ਨੂੰ ਆਪਣੀਆਂ ਮੰਗਾਂ ਮੰਨਣ ਦੇ ਮਜਬੂਰ ਹੋਣਾ ਪਵੇ। ਤੇ ਜੇ ਸਾਡੀ ਆਹ ਦਸ ਪੰਦਰਾਂ ਦਿਨਾਂ ਦੇ ਵਿੱਚ ਇਹਨਾਂ ਨੇ ਨਾ ਸੁਣੀ ਤਾਂ ਦਿੱਲੀ ਤੱਕ ਜਾਵਾਂਗੇ, ਚਾਹੇ ਪੈਦਲ ਜਾਈਏ, ਚਾਹੇ ਸਾਈਕਲਾਂ ਤੇ ਜਾਈਏ, ਚਾਹੇ ਅਸੀਂ ਕਿਸੇ ਵੀ ਤਰੀਕੇ ਜਾਈਏ, ਜਾਣਾ ਪਊਗਾ। ਜੇ ਤੁਸੀਂ ਇਸ ਵਾਰ ਆਪਣੀ ਕਣਕ ਆਪਣੀਆਂ ਟਰਾਲੀਆਂ ਦੇ ਉੱਤੇ ਲੱਦ ਕੇ, ਆਪਣੀਆਂ ਫਸਲਾਂ, ਆਪਣੀਆਂ ਸਬਜ਼ੀਆਂ ਆਪਣੇ ਸਾਈਕਲਾਂ ਤੇ ਲੱਦ ਕੇ ਮੰਡੀਆਂ 'ਚ ਲੈ ਕੇ ਜਾਣਾ ਚਾਹੁੰਦੇ ਹੋ, ਤਾਂ ਇਹ ਸਾਲ ਸਾਨੂੰ ਚੁੱਪ ਕਰਕੇ ਨਹੀਂ ਬੈਠਣਾ ਚਾਹੀਦਾ।
ਖੇਤੀ ਬਿੱਲ ਖਿਲਾਫ ਪੂਰੇ ਪੰਜਾਬ 'ਚ ਰੋਸ ਪ੍ਰਦਰਸ਼ਨ ਕੀਤਾ ਹੈ। ਪੰਜਾਬੀ ਕਲਾਕਾਰਾਂ ਵੀ ਪੰਜਾਬੀ ਕਲਾਕਾਰਾਂ ਵੱਲੋਂ ਵੀ ਇਸ ਬਿੱਲ ਦਾ ਵਿਰੋਧ ਕੀਤਾ ਜਾ ਰਿਹਾ ਹੈ। ਅੱਜ ਮੋਹਾਲੀ ਵਿਖੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਖੇਤੀ ਬਿੱਲ ਨੂੰ ਰੱਦ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਸਾਡੇ ਨਾਲ ਨੇ ਪੰਜਾਬੀ ਕਲਾਕਾਰ ਕਰਤਾਰ ਚੀਮਾ। ਭਾਜੀ, ਕੀ ਮੰਗ ਹੈ ਨੌਜਵਾਨ ਦੀ, ਕਿਸਾਨਾਂ ਦੀ ਕੀ ਮੰਗ ਹੈ?
ਇਹ ਮੰਗ ਤਾਂ ਅਜੇ ਤੱਕ ਸਭ ਨੂੰ ਪਤਾ ਲੱਗ ਜਾਣੀ ਚਾਹੀਦੀ ਹੈ। ਸਾਡੀ ਤਾਂ ਇੱਕੋ ਹੀ ਮੰਗ ਹੈ ਕਿ ਇਹ ਬਿੱਲ ਜਾਂ ਤਾਂ ਵਾਪਸ ਕਰੋ, ਇਹਨਾਂ ਬਿੱਲਾਂ ਨੂੰ ਉੱਥੇ ਪਾੜੋ ਚਾਹੇ ਇੱਥੇ ਪਾੜੋ, ਨਹੀਂ ਇੱਥੇ ਅਸੀਂ ਸਾੜ ਦਿਆਂਗੇ, ਇੱਥੇ ਅੱਗ ਲਾ ਕੇ ਸਾੜਾਂਗੇ ਤੁਹਾਡੇ ਬਿੱਲਾਂ ਨੂੰ। ਜੇ ਤੁਸੀਂ ਆਪਣੇ ਉੱਥੇ ਵਾਪਸ ਲੈ ਲਓਗੇ ਉਹ ਵਧੀਆ ਗੱਲ ਹੈ। ਮੈਂ ਤਾਂ ਸਾਰੇ ਲੀਡਰਾਂ ਨੂੰ ਵੀ, ਚਾਹੇ ਕੋਈ ਵੀ ਪਾਰਟੀ ਆ, ਚਾਹੇ ਉਹ ਕੋਈ ਕਿਸੇ ਨੂੰ ਸੱਚ ਦੱਸਦਾ, ਕੋਈ ਦੱਸਦਾ, ਮੈਂ ਤਾਂ ਕਹਿਣਾ ਵੀ ਠੀਕ ਆ, ਜਿਹਨੇ ਰਿਜ਼ਾਈਨ ਕੀਤਾ ਉਹਦਾ ਧੰਨਵਾਦ, ਜਿਹੜਾ ਸਾਡੇ ਨਾਲ ਆਵੇ ਉਹਦਾ ਧੰਨਵਾਦ, ਠੀਕ ਹੈ ਨਾ? ਕਿਉਂਕਿ ਇੱਥੇ ਆ ਕੇ ਝੰਡੇ ਦੇ ਥੱਲੇ, ਕਿਸਾਨੀ ਦੇ ਝੰਡੇ ਥੱਲੇ ਕੋਈ ਰਾਜਨੀਤੀ ਨਹੀਂ ਰਹਿੰਦੀ, ਕੋਈ ਮੁੰਡਾ ਨਹੀਂ ਰਹਿੰਦਾ, ਕੋਈ ਲੇਡੀ ਨਹੀਂ ਰਹਿੰਦੀ, ਕੋਈ ਬੱਚਾ ਨਹੀਂ ਰਹਿੰਦਾ, ਕੋਈ ਜਾਤ ਨਹੀਂ ਰਹਿੰਦੀ, ਕੋਈ ਪਾਤ ਨਹੀਂ ਰਹਿੰਦੀ।
ਤੇ ਮੈਂ ਇਹਨਾਂ ਸਾਰਿਆਂ ਨੂੰ ਦੱਸ ਦਿੰਦਾ ਕਿ ਜਿਹੜੇ ਜਾਤਾਂ ਪਾਤਾਂ ਪਿੱਛੇ ਥਾਂ ਥਾਂ ਤੇ ਅੱਡ ਅੱਡ ਤਰ੍ਹਾਂ ਦੇ ਗੁਰਦੁਆਰੇ ਬਣਾਏ ਫਿਰਦੇ ਨੇ ਜਾਂ ਧਰਮ ਦੇ ਨਾਂ ਤੇ ਰਾਜਨੀਤੀ ਕਰਦੇ ਨੇ, ਆਹ ਦੇਖ ਲਓ ਕਿਸਾਨ, ਇਹਨਾਂ ਦੇ ਇੱਥੇ ਧਿਆਨ ਮਾਰੋ, ਹਰ ਇੱਕ ਜਾਤ ਦਾ, ਹਰ ਇੱਕ ਵਰਗ ਦਾ ਹਰ ਬੰਦਾ ਇੱਥੇ ਖੜਾ, ਤੇ ਤਪਦੇ ਸੂਰਜ ਕੰਨੀ ਧਿਆਨ ਮਾਰੋ, ਉਹਨੇ ਆਪਣੀ ਅੱਤ ਕਰਾਈ ਹੋਈ ਹੈ ਤੇ ਇਹਨਾਂ ਨੇ ਆਪਣੀ ਅੱਤ ਕਰਾਈ ਹੋਈ ਹੈ। ਸੋ ਸਾਡਾ ਇੱਕੋ ਹੀ ਹੈ ਕਿ ਸਾਡੀਆਂ ਫਸਲਾਂ ਸਾਡੇ ਕੋਲ ਰਹਿਣ ਦਿਓ, ਸਾਡੀਆਂ ਸਬਜ਼ੀਆਂ ਸਾਡੇ ਕੋਲ ਰਹਿਣ ਦਿਓ। ਸਾਡੇ ਕਿਸਾਨ ਚਾਹੇ ਉਹ ਘਸਿਆ ਕੱਪੜੇ ਪਾਉਂਦਾ, ਚਾਹੇ ਉਹ ਮਰਦਾ, ਚਾਹੇ ਜਿਉਂਦਾ, ਉਹਨੂੰ ਇੰਨੇ ਹੋਰ ਮਾਰਨ ਦੀ ਕੋਸ਼ਿਸ਼ ਨਾ ਕਰੋ, ਉਹਨੂੰ ਛੱਡ ਦਿਓ ਉਹਦੇ ਹਾਲ ਤੇ। ਅਸੀਂ ਠੀਕ ਆ, ਅਸੀਂ ਆਪਣੇ ਪੰਜਾਬ ਨੂੰ ਆਪ ਸਾਂਭ ਲਾਂਗੇ, ਤੁਹਾਡੀ ਲੋੜ ਨਹੀਂ ਹੈਗੀ ਸਾਨੂੰ।
ਜੇ ਕੇਂਦਰ ਸਰਕਾਰ ਵੱਲੋਂ ਇਸ ਬਿੱਲ ਖਿਲਾਫ ਕੋਈ ਫੈਸਲਾ ਨਾ ਲਿੱਤਾ ਗਿਆ ਤੇ ਅੱਗੇ ਵੀ ਇਹ ਪ੍ਰਦਰਸ਼ਨ ਜਾਰੀ ਰਹੇਗਾ ਕਲਾਕਾਰਾਂ ਵੱਲੋਂ।
ਐ ਤਾਂ ਕਿਵੇਂ ਨਾ ਲੈਤਾ ਗਿਆ? ਜੇ ਅਸੀਂ ਫਸਲਾਂ ਹੀ ਨਾ ਬੀਜਾਂਗੇ, ਜੇ ਅਸੀਂ ਫਸਲਾਂ ਉਹਨਾਂ ਨੂੰ ਦੇਵਾਂਗੇ ਹੀ ਨਹੀਂ, ਅਸੀਂ ਘਰਾਂ ਦੇ ਵਿੱਚ ਹੀ ਨਹੀਂ ਵੜਾਂਗੇ, ਦਿੱਲੀ ਹੀ ਰੋਕੀ ਰੱਖੀ, ਇਹਨਾਂ ਨੂੰ ਬਿੱਲ ਵਾਪਸ ਲੈਣੇ ਪੈਣਗੇ। ਅੱਜ ਤੱਕ ਕਿਹੜਾ ਹਾਕਮ ਹੈ ਜਿਹੜਾ ਲੋਕਾਂ ਦੇ ਅੱਗੇ ਝੁਕਿਆ ਨਹੀਂ? ਜੇ ਲੋਕ ਆਪਣੇ ਝੁਕਾਉਣ ਤੇ ਆ ਜਾਣ ਤਾਂ ਬੋਦਿਓਂ ਫੜ ਕੇ ਝੁਕਾ ਲੈਂਦੇ ਆ।
ਮੋਦੀ ਸਰਕਾਰ ਦਾ ਤਾਂ ਇਹ ਕਹਿਣਾ ਕਿ ਜਿਹੜਾ ਇਹ ਬਿੱਲ ਹੈ ਕਿਸਾਨਾਂ ਦੇ ਹੱਕ 'ਚ ਹੈ, ਕਿਸਾਨਾਂ ਨੂੰ ਭੜਕਾਇਆ ਜਾ ਰਿਹਾ, ਪੰਜਾਬ ਦੇ ਲੋਕਾਂ ਨੂੰ ਭੜਕਾਇਆ ਜਾ ਰਿਹਾ।
ਕੌਣ ਹੈ ਭੜਕਾਉਣ ਵਾਲਾ? ਉਹ ਕੌਣ ਹੈ ਭੜਕਾਉਣ ਵਾਲਾ? ਸਾਨੂੰ ਤਾਂ ਦਿਸਦਾ ਨਹੀਂ ਕੌਣ ਹੈ ਭੜਕਾਉਣ ਵਾਲਾ। ਇੰਨੇ ਹਜ਼ਾਰਾਂ ਦੀ ਤਾਦਾਦ 'ਚ ਲੋਕ ਬੈਠੇ ਨੇ, ਇਹ ਆਪਣੇ ਆਪ ਨੂੰ ਭੜਕਾਉਂਦੇ ਆ। ਇਹ ਪੜ੍ਹੇ ਲਿਖੇ ਨੇ, ਕੋਈ ਪੀ ਐਚ ਡੀ ਕੀਤੀ ਹੈ, ਕਿਸੇ ਨੇ ਲਾ ਕੀਤੀ ਹੈ, ਕੋਈ I S, ਕੁਝ ਇੰਨੇ ਪੜ੍ਹੇ ਲਿਖੇ ਲੋਕ ਬੈਠੇ, ਇਹਨਾਂ ਨੂੰ ਸਮਝ ਨਹੀਂ ਹੈਗੀ। ਜੇ ਇਹਨਾਂ ਨੂੰ ਸਮਝ ਹੈਗੀ ਆ ਤਾਂ ਹੀ ਤਾਂ ਇੱਥੇ ਬੈਠੇ ਨੇ। ਬਿੱਲ ਦੇ ਵਿੱਚ ਕੋਈ ਨਾ ਕੋਈ ਤਾਂ ਕਮੀ ਹੈਗੀ ਹੈ। ਅੱਜ ਤੋਂ ਮੈਂ ਦੱਸ ਦਿੰਦਾ, ਕਿੰਨੇ ਸਾਲ ਪਹਿਲਾਂ ਵੱਡੇ ਵੱਡੇ ਸ਼ੈੱਡ ਇਹਨਾਂ ਕਾਰਪੋਰੇਟਾਂ ਨੇ ਲੈਣੇ ਪੰਜਾਬ ਦੇ ਵਿੱਚ ਸ਼ੁਰੂ ਕਰ ਦਿੱਤੇ ਵੀ ਜਿੱਥੇ ਕਿਸਾਨਾਂ ਦਾ ਅਸੀਂ ਗਲ ਘੁੱਟ ਕੇ ਉੱਥੇ ਅਸੀਂ ਕਣਕ ਜਮ੍ਹਾਂ ਕਰਾਂਗੇ, ਉੱਥੇ ਅਸੀਂ ਜੀਰੀ ਜਮ੍ਹਾਂ ਕਰਾਂਗੇ। ਉਹ ਕਾਹਦੇ ਲਈ ਸ਼ੈੱਡ ਲਈ ਜਾਂਦੇ ਆ? ਕਾਹਦੇ ਲਈ ਕੰਪਨੀਆਂ ਸੌ ਸੌ ਕਿੱਲਾ ਖਰੀਦ ਕੇ ਉੱਥੇ ਸ਼ੈੱਡ ਪਾਈ ਜਾਂਦੀਆਂ? ਅੱਜ ਤੋਂ ਤਿੰਨ ਸਾਲ ਪਹਿਲਾਂ ਸਾਡੇ ਪਿੰਡਾਂ ਦੇ ਜੱਟ ਭੋਲੇ, ਇਹਨਾਂ ਨੂੰ ਪਤਾ ਨਹੀਂ, ਉਹਨਾਂ ਨੇ ਜ਼ਮੀਨਾਂ ਦੇਤੀਆਂ ਵੀ ਪਾ ਲਓ ਕੀ ਪਾਣਾ। ਉਹਨਾਂ ਨੂੰ ਕੀ ਪਤਾ ਵੀ ਉਹਨਾਂ ਦਾ ਲਹੂ ਹੀ ਇਹਨਾਂ ਦੇ ਵਿੱਚ ਇਕੱਠਾ ਕੀਤਾ ਜਾਊਗਾ। ਉਹ ਕਾਹਦੇ ਲਈ ਆ? ਸਾਡੇ ਪੱਲੇ ਤਾਂ ਕੁਝ ਨਹੀਂ ਨਾ। ਰੇਟ ਇਹਨਾਂ ਨੇ ਤੈਅ ਨਹੀਂ ਕਰਨੇ, ਉਹ ਕਹਿਣਗੇ ਅਸੀਂ ਤੁਹਾਨੂੰ ਇੰਨਾ ਦੇਣਾ, ਨਹੀਂ ਦੇਣਾ, ਤੁਹਾਡੀ ਫਸਲ ਗਲਦੀ ਆ। ਐ ਮਤਲਬ ਹੱਥ ਆਹ ਹੱਥ ਨੇ ਵੱਢ ਕੇ ਸਰਕਾਰ ਨੇ ਕਾਰਪੋਰੇਟਾਂ ਦੇ ਹੱਥ ਦਿੱਤੇ ਉਹਨਾਂ ਦੇ।
ਪੰਜਾਬ ਦੀ ਸਿਆਸਤ ਵੀ ਇਸ ਬਿੱਲ ਦੇ ਖਿਲਾਫ ਗਰਮਾਈ ਹੋਈ ਆ। ਬੀਤੇ ਦਿਨ ਅਕਾਲੀ ਦਲ ਨੇ ਵੀ ਬੀਜੇਪੀ ਨਾਲ ਆਪਣਾ ਗੱਠਜੋੜ ਤੋੜ ਦਿੱਤਾ, ਬੀਬਾ ਹਰਸਿਮਰਤ ਕੌਰ ਬਾਦਲ ਨੇ ਵੀ ਆਪਣਾ ਅਸਤੀਫਾ ਦਿੱਤਾ। ਉਹ ਤੋਂ ਕਾਂਗਰਸ ਵੀ ਕਹਿ ਰਹੀ ਹੈ ਕਿ ਅਸੀਂ ਬਿੱਲ ਦਾ ਪੂਰਾ ਵਿਰੋਧ ਕਰ ਰਹੇ ਹਾਂ।
ਹਾਂਜੀ ਹਾਂਜੀ ਨਹੀਂ ਦੇਖੋ, ਚਲੋ ਉਹਨਾਂ ਨੇ ਅਸਤੀਫੇ ਦਿੱਤੇ, ਉਹਨਾਂ ਨੂੰ ਪਤਾ ਲੱਗਿਆ, ਖਿਲਾਫ ਚੱਲੇ, ਧੰਨਵਾਦ ਆ ਉਹਨਾਂ ਦਾ। ਪਰ ਜਿਹੜੀ ਸਰਕਾਰ ਆ, ਮੌਜੂਦਾ ਸਰਕਾਰ ਆ, ਇਹਨੂੰ ਤਾਂ ਪਤਾ ਸੀਗਾ ਵੀ ਬਿੱਲ ਪਾਸ ਹੋਈ ਜਾਂਦੇ ਆ। ਠੀਕ ਹੈ, ਸੀਐਮ ਜਾਂ ਕੋਈ ਵੀ ਜਿਹੜੇ ਵੀ ਮੰਤਰੀ ਸਾਰੇ ਨੇਤਾ ਨੇ, ਉਹ ਰਿਪਰੈਜ਼ੈਂਟੇਟਿਵ ਨੇ ਸਾਡੇ ਪੰਜਾਬ ਦੇ ਸੈਂਟਰ ਨੂੰ। ਠੀਕ ਹੈ, ਜਾਂ ਤਾਂ ਇਹ ਵੀ ਸਰਕਾਰਾਂ ਤੋੜ ਕੇ ਸੜਕਾਂ ਦੇ ਉੱਤੇ ਸਾਡੇ ਨਾਲ ਆਉਣ ਬੜੇ ਵਧੀਆ ਤਰੀਕੇ ਦੇ ਨਾਲ ਆ ਵੀ ਰਹੇ ਨੇ। ਜਿਹੜੇ ਲੀਡਰਾਂ ਦੇ ਜ਼ਮੀਰ ਜਿਉਂਦੇ ਨੇ, ਜਿਹੜੇ ਕੁਝ ਕਰਨਾ ਚਾਹੁੰਦੇ ਨੇ ਕਿਸਾਨਾਂ ਲਈ, ਉਹ ਸੜਕਾਂ ਤੇ ਤੁਰੇ ਹੀ ਫਿਰਦੇ ਨੇ। ਪਰ ਮੈਨੂੰ ਇਹ ਲੱਗਦਾ ਕਿ ਆਪਾਂ ਨੂੰ ਇਹ ਗੱਲਾਂ ਚੋਂ ਨਿਕਲ ਜਾਣਾ ਚਾਹੀਦਾ ਰਾਜਨੀਤੀ ਦੇ ਵਿੱਚੋਂ। ਕੌਣ ਕੀ ਕਰਦਾ ਕੀ ਨਹੀਂ ਕਰਦਾ, ਇਹਨਾਂ ਨੂੰ ਵੋਟਾਂ ਪਾਉਣ ਵਾਲੇ ਅਸੀਂ, ਸੜਕਾਂ ਤੇ ਲਿਆਉਣ ਵਾਲੇ ਅਸੀਂ, ਇਹਨਾਂ ਨੂੰ ਗੱਦੀ ਤੇ ਬਿਠਾਉਣ ਵਾਲੇ ਅਸੀਂ, ਗੱਦੀ ਤੋਂ ਲਾਹੁਣ ਵਾਲੇ ਅਸੀਂ। ਹੁਣ ਜਿਹੜਾ ਸਾਡੇ ਨਾਲ ਚੱਲੂਗਾ ਉਹੀ ਅੱਗੇ ਜਾ ਕੇ ਰਹੂਗਾ। ਜੇ ਉਹ ਅਸਤੀਫੇ ਨਾ ਦਿੰਦੇ ਤਾਂ ਪੰਜਾਬ 'ਚ ਕਿਵੇਂ ਰਹਿ ਲੈਂਦੇ?
ਤੇ ਪਹਿਲੀ ਵਾਰੀ ਇਦਾਂ ਵੇਖਣ ਨੂੰ ਮਿਲਿਆ ਕਿ ਕਿਸੇ ਮੁੱਦੇ ਤੇ ਸਾਰੇ ਪੰਜਾਬ ਦੇ ਕਲਾਕਾਰ ਇਕਜੁੱਟ ਇਕੱਠੇ ਹੋਏ ਨੇ, ਆਵਾਜ਼ ਚੁੱਕ ਰਹੇ ਨੇ ਬਿੱਲ ਖਿਲਾਫ। ਪਹਿਲੀ ਵਾਰੀ ਪੰਜਾਬ 'ਚ ਇਹ ਵੇਖਣ ਨੂੰ ਮਿਲਿਆ ਕਿ ਕਲਾਕਾਰ ਇਕੱਠੇ ਨਹੀਂ ਤਾਂ ਕੰਟਰੋਵਰਸੀ ਕਲਾਕਾਰਾਂ ਦੀ ਸਾਹਮਣੇ ਆਉਂਦੇ ਰਹਿੰਦੀਆਂ ਸੀ।
ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਘਰੋਂ ਆਏ ਹੋ, ਕੀ ਖਾ ਕੇ ਆਏ ਹੋ? ਰੋਟੀ ਖਾ ਕੇ ਆਏ ਹੋ?
ਹਾਂਜੀ।
ਉਹ ਵੀ ਕਿਸਾਨ ਨੇ ਪੈਦਾ ਕੀਤੀ ਹੈ।
ਜੀ।
ਇਹ ਜਿਹੜੇ ਸ਼ੋਅ ਲਾਉਂਦੇ ਨੇ ਸਿੰਗਰ, ਜਾਂ ਖਾਂਦੇ ਨੇ ਪੀਂਦੇ ਨੇ ਜੋ ਵੀ ਨੇ, ਪਾਣੀ ਦਾ ਘੁੱਟ ਤੱਕ ਪੀਂਦੇ ਨੇ ਕਿਸਾਨ ਦਿੰਦਾ। ਆਹ ਲੀਡਰ ਉੱਥੇ ਬੈਠਾ ਜਿਨ੍ਹਾਂ ਨੇ ਬਿੱਲ ਪਾਸ ਕੀਤੇ ਨੇ, ਉਹ ਕਿਹੜਾ ਲੋਹੇ ਦੀਆਂ ਰੋਟੀਆਂ ਚੱਬਦੇ ਆ? ਉਹ ਵੀ ਤਾਂ ਕਣਕ ਦੀਆਂ ਰੋਟੀਆਂ ਖਾਂਦੇ ਨੇ, ਉਹ ਵੀ ਚੌਲ ਖਾਂਦੇ ਨੇ, ਦਾਲਾਂ ਖਾਂਦੇ ਨੇ, ਉਹ ਵੀ ਕਿਸਾਨਾਂ ਨੇ ਪੈਦਾ ਕੀਤੀਆਂ ਨੇ, ਉਹ ਅਸੀਂ ਪੈਦਾ ਕਰਕੇ ਉਹਨਾਂ ਨੂੰ ਦਿੱਤੀਆਂ ਨੇ, ਠੀਕ ਹੈ ਨਾ? ਉਹ ਕਿਵੇਂ ਮਲਿਕ ਭਾਗੋ ਵਾਂਗੂ, ਜਿਵੇਂ ਬਾਬੇ ਨਾਨਕ ਨੇ ਉਹਦੇ ਵਿੱਚੋਂ ਲਹੂ ਨਿਚੋੜਿਆ ਸੀ, ਉਹ ਲਹੂ ਭਰੀਆਂ ਰੋਟੀਆਂ ਕਿਵੇਂ ਖਾ ਲੈਣਗੇ ਮੈਨੂੰ ਦੱਸੋ? ਕੀ ਉਹਨਾਂ ਨੂੰ ਇਹ ਵਫਾ ਕਰਦਾ? ਮੈਨੂੰ ਨਹੀਂ ਪਤਾ ਕਿਹੜੇ ਦਬਾਅ ਥੱਲੇ ਆ ਕੇ ਕਿਵੇਂ ਕੀ ਕੀਤਾ ਕੀ ਨਹੀਂ ਕੀਤਾ, ਪਰ ਕਿਸਾਨ ਇਹਨਾਂ ਨੇ ਮਾਰ ਕੇ ਆਪਣੇ ਪੈਰਾਂ 'ਚ ਲੈ ਆਉਣਾ।
ਪੰਜਾਬ ਦੀ ਸਿਆਸਤ ਠੀਕ ਕੰਮ ਕਰ ਰਹੀ ਹੈ ਇਸ ਖੇਤੀ ਬਿੱਲ ਦੇ ਖਿਲਾਫ?
ਬਈ ਜਿਹੜਾ ਤਾਂ ਸੜਕਾਂ ਤੇ ਹੈ ਮੈਨੂੰ ਤਾਂ ਉਹੀ ਠੀਕ ਲੱਗਦਾ, ਜਿਹੜਾ ਏਸੀਆਂ 'ਚ ਬੈਠਾ ਕਿਸਾਨਾਂ ਦੇ ਦਿੱਤੀਆਂ, ਕਿਸਾਨਾਂ ਦੀਆਂ ਗਾਈਆਂ, ਸਾਡੀਆਂ ਜੱਟਾਂ ਦੀਆਂ ਫਸਲਾਂ ਦੀਆਂ ਰੋਟੀਆਂ ਖਾ ਰਿਹਾ, ਉਹ ਤਾਂ ਤੁਹਾਨੂੰ ਸਾਡੇ ਨੂੰ ਪਤਾ ਹੀ ਹੈ, ਲੋਕ ਆਪੇ ਉਹਦਾ ਇਨਸਾਫ ਕਰ ਦੇਣਗੇ।